ਮੇਰਾ ਨਾਮ ਆਸਿਫ ਖਾਨ ਹੈ ਜੀ। ਕਿ 5 ਫਰਵਰੀ ਨੂੰ ਮੇਰੇ ਫਾਦਰ ਜੀ ਦੀ ਹੈ ਨਾ ਤਬੀਅਤ ਖਰਾਬ ਹੁੰਦੀ ਹੈ ਨਾਰਮਲ, ਤੇ ਮੇਰਾ ਬ੍ਰਦਰ ਉਹਨਾਂ ਨੂੰ ਪੁਨੀਤ ਫੂਲ, ਆਪਣਾ ਫੂਲ ਨੈਰੋ ਜਿਹੜਾ ਨਾਭਾ ਰੋਡ ਤੇ ਪੈਂਦਾ, ਉੱਥੇ ਲੈ ਜਾਂਦਾ ਹੈ ਚੈੱਕਅਪ ਕਰਾਉਣ ਵਾਸਤੇ। ਤੇ ਜਦ ਉੱਥੇ ਜਾ ਕੇ ਚੈੱਕਅਪ ਕਰਾਉਂਦਾ ਤੇ ਉਹਨਾਂ ਨੂੰ ਕਹਿੰਦੇ ਨੇ ਬ੍ਰਦਰ ਨੂੰ ਡਾਕਟਰ ਸਾਹਿਬ ਕਿ ਇਹਨਾਂ ਦੀ ਜਾਨ ਨੂੰ ਖਤਰਾ ਹੈ, ਇਹਨਾਂ ਨੂੰ ਆਈਸੀਯੂ 'ਚ ਹੀ ਰੱਖਣਾ ਪੈਣਾ ਸਾਨੂੰ। ਤੇ ਮੇਰੇ ਫਾਦਰ ਨੂੰ ਆਈਸੀਯੂ 'ਚ ਐਡਮਿਟ ਕਰ ਲੈਂਦੇ ਨੇ ਉਹ। ਉਹਨਾਂ ਨੇ 24 ਘੰਟੇ ਦਾ ਟਾਈਮ ਕਿਹਾ ਸੀ, 24 ਘੰਟੇ ਇੱਥੇ ਆਈਸੀਯੂ 'ਚ ਰੱਖਾਂਗੇ, ਉਸ ਤੋਂ ਬਾਅਦ ਵਾਰਡ ਜਾਂ ਰੂਮ 'ਚ ਸ਼ਿਫਟ ਕਰ ਦਾਂਗੇ। ਫਿਰ ਉਹਨਾਂ ਨੇ 2 ਦਿਨ ਹੋਰ ਵਧਾ ਦਿੰਦੇ, ਤੀਜੇ ਦਿਨ ਸਾਨੂੰ ਆਈਸੀਯੂ 'ਚ ਛੁੱਟੀ ਦਿੰਦੇ ਨੇ ਫਾਦਰ ਨੂੰ, ਉਸ ਤੋਂ ਬਾਅਦ ਰੂਮ 'ਚ ਸ਼ਿਫਟ ਕਰਦੇ ਨੇ। ਤੇ ਚਲੋ ਜੀ, ਚੌਥੇ ਪੰਜਵੇਂ ਦਿਨ ਮੇਰੇ ਫਾਦਰ ਠੀਕ ਹੋ ਜਾਂਦੇ, ਮਤਲਬ ਕਿ ਚੱਲਣ ਫਿਰਨ ਲੱਗ ਜਾਂਦੇ ਨੇ। ਅਸੀਂ ਕਿਹਾ, ਸਰ, ਸਾਨੂੰ ਛੁੱਟੀ ਦੇ ਦਿਓ ਵੀ ਸਾਡੇ ਕੋਲ ਇੰਨਾ ਪੈਸਾ ਨਹੀਂ ਹੈ ਵੀ ਤੁਹਾਨੂੰ ਦੇ ਜਾਈਏ। 15 ਤੋਂ 20 ਹਜ਼ਾਰ ਰੁਪਏ ਡੇਲੀ ਦਾ ਉਹਨਾਂ ਦਾ ਖਰਚਾ ਸੀਗਾ ਸਰ। ਤੇ ਉਹਨਾਂ ਨੇ ਕਿਹਾ, ਹਜੇ ਅਸੀਂ ਤੁਹਾਨੂੰ ਛੁੱਟੀ ਨਹੀਂ ਦੇ ਸਕਦੇ। ਮੈਂ ਕਿਹਾ, ਸਰ ਜੀ, ਪਰ ਸਾਡੇ ਕੋਲ ਨਹੀਂ ਹੈਗਾ ਜਾਂ ਕੁਝ ਪੈਸੇ ਨਹੀਂ ਹੈ, ਅਸੀਂ ਇੰਨੇ ਸਪੋਰਟ ਤਕੜੇ ਨਹੀਂ ਹੈ ਪਿੱਛੋਂ। ਤੇ ਫਿਰ ਉਹਨਾਂ ਦਾ ਹੁੰਦਾ ਕੀ ਹੈ, ਉਹਨਾਂ ਨੇ ਕਿਹਾ, ਚਲੋ ਮੰਡੇ ਤੁਹਾਨੂੰ ਅਸੀਂ ਛੁੱਟੀ ਦੇ ਦਾਂਗੇ। ਸੰਡੇ ਨੂੰ ਹੁੰਦਾ ਕੀ, ਉਹਨਾਂ ਦਾ ਸਟਾਫ ਇੱਕ ਫੋਨ ਤੇ ਗੱਲ ਕਰਦਾ ਹੋਇਆ ਆਂਦਾ ਹੈ ਤੇ ਮੇਰੇ ਫਾਦਰ ਦੀ ਜਿਹੜੀ ਪਾਈਪ ਲੱਗੀ ਹੁੰਦੀ ਹੈ ਬਾਥਰੂਮ ਵਾਲੀ, ਉਹ ਖਿੱਚ ਦਿੰਦਾ ਹੈ, ਜਿਸ ਕਾਰਨ ਉਹਨਾਂ ਦਾ ਇੰਨਾ ਬਲੱਡ ਨਿਕਲਦਾ ਹੈ ਕਿ ਰੁਕ ਨਹੀਂ ਪਾਉਂਦਾ। ਉਹਨਾਂ ਤੇ ਡਾਕਟਰ ਸਾਰੇ ਆ ਜਾਂਦੇ ਨੇ, ਚਾਦਰਾਂ, ਮੰਡਲ ਸਭ ਕੁਝ ਭਰ ਜਾਂਦਾ ਹੈ, ਪਰ ਬਲੱਡ ਨਹੀਂ ਰੁਕ ਪਾਉਂਦਾ। ਫਿਰ ਉਹ ਯੂਰੋਲੋਜਿਸਟ ਨੂੰ ਫੋਨ ਕਰਦੇ ਨੇ, ਸਪੈਸ਼ਲਿਸਟ ਜਿਹੜਾ ਹੁੰਦਾ ਉਹਨਾਂ ਦਾ ਅੰਕੁਰ ਬੰਸਲ, ਜਨਕ ਅਰੋੜਾ ਹਸਪੀਟਲ ਬੈਠਦਾ ਜੀ। ਉਹ ਕਈ ਘੰਟੇ ਬਾਅਦ, 2 ਤੋਂ 3 ਘੰਟੇ ਦੇ ਵਿੱਚ ਆਉਂਦਾ ਹੈ ਤੇ ਫਿਰ ਉਹ ਪੈਪ ਪਾਉਣ ਦੀ ਕੋਸ਼ਿਸ਼ ਕਰਦਾ। ਉਹ ਕਹਿੰਦਾ, ਮੇਰੇ ਤੋਂ ਪੈਪ ਨਹੀਂ ਪੈ ਰਹੀ, ਮੈਨੂੰ ਸਰਜਰੀ ਕਰਨੀ ਪੈਣੀ ਹੈ। ਤੇ ਅਸੀਂ ਮਨਾ ਕੀਤਾ ਉਹਨਾਂ ਨੂੰ ਪਹਿਲਾਂ ਵੀ ਸ਼ੂਗਰ ਦੇ ਪੇਸ਼ੈਂਟ ਹੈ, ਇਹਨਾਂ ਨੂੰ ਸਰਜਰੀ ਨਾ ਕਰੋ ਤੇ ਤੁਸੀਂ ਪਾਉਣ ਦੀ ਕੋਸ਼ਿਸ਼ ਕਰੋ, ਪਰ ਉਹ ਕਹਿੰਦੇ ਨਹੀਂ ਪਏਗੀ, ਸਾਨੂੰ ਸਰਜਰੀ ਕਰਨੀ ਪੈਣੀ। ਉਹਨਾਂ ਨੇ ਬਾਈਪਾਸ ਪਾਈ ਤੇ ਉਸ ਤੋਂ ਬਾਅਦ ਹੁੰਦਾ ਕੀ ਹੈ ਜੀ, ਉਹਨਾਂ ਦੀ ਤਬੀਅਤ ਹੋਰ ਵਿਗੜ ਜਾਂਦੀ ਹੈ, ਜ਼ਿਆਦਾ ਸੀਰੀਅਸ ਹੋ ਜਾਂਦੇ ਆ। ਫਿਰ ਉਹੀ 5 ਮਿੰਟ ਬਾਅਦ ਇੰਨਾ ਤੜਪਣਾ ਜੀ, ਆਪਣਾ ਪੋਟੀ ਤੱਕ ਨਿਕਲ ਜਾਂਦੀ ਸੀ, ਜਿਵੇਂ ਤੜਪਦੀ ਨੀ ਮੱਛੀ, ਉਵੇਂ ਤੜਪਦੇ ਸੀਗੇ ਮੇਰੇ ਫਾਦਰ। ਸਾਡੇ ਤੋਂ ਦੇਖਿਆ ਨਹੀਂ ਜਾਂਦਾ ਜੀ, ਰੋਣ ਅੱਖਾਂ 'ਚ ਹੰਝੂ ਆ ਜਾਂਦੇ ਸੀ ਜਦ ਉਹਨਾਂ ਨੂੰ ਕੋਈ ਦੇਖਦਾ ਸੀ ਆ ਕੇ ਵੀ ਕਿਵੇਂ ਤੜਪਦੇ ਨੇ। ਚਲੋ ਜੀ, ਉਹਨਾਂ ਨੇ 5-7 ਦਿਨ ਹੋਰ ਵਧਾਤੇ। 5-7 ਦਿਨ ਉਹਨਾਂ ਨੇ ਹੋਰ ਸਾਨੂੰ ਉੱਥੇ ਰੂਮ 'ਚ ਰੱਖਿਆ, ਹੋਰ ਖਰਚਾ ਲਿੱਤਾ ਉਹਨਾਂ ਨੇ ਜੋ ਲਿੱਤਾ। ਫਿਰ ਅਸੀਂ ਆਪਣੇ ਹੱਥ ਖੜੇ ਕਰਤੇ, ਸਾਡੇ ਕੋਲ ਸਰ ਪੈਸੇ ਨਹੀਂ ਹੈ ਔਰ ਸਾਨੂੰ ਛੁੱਟੀ ਦਿੱਤੀ ਜਾਵੇ। ਫਿਰ ਉਹਨਾਂ ਨੇ ਦਵਾਈ ਲਿਖ ਕੇ ਸਾਨੂੰ ਛੁੱਟੀ ਦਿੱਤੀ। ਅਸੀਂ ਆਪਣੇ ਘਰੇ ਆ ਗਏ। ਘਰ ਆ ਕੇ ਹੁੰਦਾ ਕੀ ਹੈ, ਮੇਰੇ ਪਾਪਾ ਨੂੰ ਕੋਈ ਆਰਾਮ ਨਹੀਂ ਮਿਲਿਆ। ਤੜਪਦੇ ਰਹੇ, 5 ਮਿੰਟ ਬਾਅਦ, ਹਰ 5 ਮਿੰਟ ਬਾਅਦ ਦਰਦ ਸੀਗਾ, ਇੱਦਾਂ ਬੈਠਾ ਨਹੀਂ ਜਾਂਦਾ ਸੀ। ਸਾਡੀਆਂ ਅੱਖਾਂ ਚੋਂ ਇੰਨਾ ਹੰਝੂ ਸੀਗੇ ਵੀ ਅਸੀਂ ਕੀ ਕਰੀਏ, ਕਿੱਥੇ ਲੈ ਕੇ ਜਾਈਏ। ਮੈਂ ਹੋਰ ਡਾਕਟਰਾਂ ਕੋਲ ਗਿਆ, ਅਰਵਿੰਦ ਮਿੱਤਲ ਹੈ ਅਮਰ ਹਸਪੀਟਲ, ਉਹਨਾਂ ਕੋਲ ਵੀ ਗਿਆ, ਉਹਨਾਂ ਨੇ ਵੀ ਦੇਖਿਆ, ਉਹਨਾਂ ਨੇ ਵੀ ਅਲਟਰਾਸਾਊਂਡ ਕਰਾਇਆ, ਉਹਨਾਂ ਨੂੰ ਸਮਝ ਨਹੀਂ ਆਇਆ। ਫਿਰ ਅਸੀਂ ਕੀ ਕੀਤਾ, ਮੈਂ ਯੂਪੀ ਸਹਾਰਨਪੁਰ ਆਪਣੀ ਗੱਡੀ ਲੈ ਕੇ ਅਸੀਂ ਸਹਾਰਨਪੁਰ ਲੈ ਗਏ। ਉੱਥੇ ਜਾ ਕੇ ਸਕਸ਼ਮ ਹਸਪੀਟਲ ਹੈ, ਉਹਨਾਂ ਨੂੰ ਅਸੀਂ ਦਿਖਾਇਆ ਜਾ ਕੇ। ਉਹਨਾਂ ਨੇ ਸਭ ਤੋਂ ਪਹਿਲਾਂ ਟਰੀਟ ਕੀ ਕੀਤਾ, ਦੂਰਬੀਨ ਨਾਲ ਚੈੱਕ ਹੀ ਕੀਤਾ ਵੀ ਕੀ ਹੋਇਆ। ਤੇ ਹੁੰਦਾ ਕੀ ਹੈ, ਜਦ ਦੂਰਬੀਨ ਪਾ ਕੇ ਚੈੱਕ ਕਰਦੇ ਆ ਤਾਂ ਇਹ ਮੈਟਲ ਦੀ ਇਸ 'ਚ ਮੈਟਲ ਹੈ, ਲੋਹਾ ਹੈ, ਇਹ ਅੰਦਰ ਜਿਹੜਾ ਬਾਥਰੂਮ ਦਾ ਬਲੈਡਰ ਹੈ, ਉਹਦੇ ਵਿੱਚ ਪਿਆ ਸੀਗਾ ਇਹ ਚੀਜ਼, ਪਿਸ਼ਾਬ ਵਾਲੀ ਨਲੀ 'ਚ, ਤੇ ਜਿਸ ਕਾਰਨ ਮੇਰਾ ਬਾਪ ਤੜਪਦਾ ਸੀਗਾ ਜੀ, ਇੱਦਾਂ ਤੜਪਦਾ ਸੀਗਾ ਕਿ ਬਸ ਬੰਦਾ ਮਰ ਜੇ, ਇਹੋ ਜਿਹਾ ਹਾਲਤ ਹੋ ਜਾਂਦੀ ਸੀਗੀ ਉਹਨਾਂ ਦੀ।
ਪਿਸ਼ਾਬ ਵਾਲੀ।
ਇੱਕ ਛੋਟੀ ਜਿਹੀ ਪੱਥਰੀ ਹੁੰਦੀ ਹੈ ਸਰ, ਉਹ ਬੁਰਾ ਹਾਲ ਕਰ ਦਿੰਦੀ ਹੈ ਸਾਡਾ। ਇਹ ਏਡਾ ਵੱਡਾ ਲੋਹੇ ਦਾ ਨਿਕਲਿਆ, ਉਹ ਵੀ 22 ਦਿਨਾਂ ਬਾਅਦ ਜਾ ਕੇ ਅਸੀਂ ਆਪਰੇਸ਼ਨ ਕਰਾਇਆ 2 ਤਰੀਕ ਨੂੰ ਯੂਪੀ 'ਚ, ਤਾਂ ਜਾ ਕੇ ਡਾਕਟਰ ਸਾਹਿਬ ਨੇ ਇਹ ਕੱਢਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਰੇਸ਼ਨ ਕੀਤਾ ਤੇ ਉਹਨਾਂ ਨੇ ਲਿਖਤ 'ਚ ਦਿੱਤਾ ਹੈ, ਮੈਂ ਇਹ ਚੀਜ਼ ਕੱਢੀ ਹੈ ਇੱਧਰੋਂ, ਸਕਸ਼ਮ ਹਸਪੀਟਲ ਹੈ ਯੂਪੀ ਦਾ, ਠੀਕ ਹੈ ਜੀ, ਸਹਾਰਨਪੁਰ। ਇਹ ਚੀਜ਼ ਉਹਨਾਂ ਨੇ ਕੱਢੀ, ਸਪੈਸ਼ਲ ਲਿਖ ਕੇ ਦਿੱਤਾ ਵੀ ਮੈਟਲ ਦਾ ਮੈਂ ਇਹ ਚੀਜ਼ ਬਾਹਰ ਕੱਢੀ ਹੈ।
ਅਲਟਰਾਸਾਊਂਡ।
ਅਲਟਰਾਸਾਊਂਡ ਦੇ ਵਿੱਚ ਇਹ ਚੀਜ਼ ਆਈ ਸੀਗੀ।
ਜਦ ਪਤਾ ਲੱਗਿਆ ਸੀ, ਸਭ ਤੋਂ ਪਹਿਲਾਂ ਐਕਸਰੇ ਕਰਾਇਆ ਸੀਗਾ, ਐਕਸਰੇ ਦੇ ਵਿੱਚ ਆਹ ਚੀਜ਼ ਆਈ ਸੀਗੀ। ਤੇ ਡਾਕਟਰ ਸਾਹਿਬ ਨੇ ਉਸੇ ਟਾਈਮ ਇਹ ਕੱਢਿਆ ਸੀਗਾ, ਛੱਲਾ ਬਾਥਰੂਮ ਵਾਲੀ ਪਿਸ਼ਾਬ ਵਾਲੀ ਨਲੀ 'ਚ ਸੀਗਾ, ਇਹ ਥੈਲੀ 'ਚ ਸੀਗੀ, ਇਹ ਵੱਡੀ ਸਾਰੀ ਚੀਜ਼, ਆਹ ਚੀਜ਼ ਨਿਕਲੀ ਸੀ।
ਉਸ ਤੋਂ ਬਾਅਦ ਮੇਰੇ ਪਾਪਾ ਹੋਰ ਸੀਰੀਅਸ ਹੋ ਗਏ, ਮੈਂਟਲੀ ਅਪਸੈਟ ਹੋ ਗਏ।
ਪਾਈਪ ਖਿੱਚੀ ਸੀਗੀ, ਆ ਦੇਖੋ ਬਲੱਡ ਕਿੰਨਾ ਨਿਕਲਿਆ ਸੀਗਾ, ਚਾਰ ਇਹਨਾਂ ਦੀਆਂ ਚਾਦਰਾਂ ਭਰ ਗਈਆਂ ਸੀ ਖੂਨ ਨਾਲ। ਉਸ ਟਾਈਮ ਮੈਂ ਹੀ ਸੀਗਾ, ਮੈਂ ਫੋਟੋਆਂ ਖਿੱਚੀ ਸੀ, ਮੈਨੂੰ ਬਣਾਉਣ ਨਹੀਂ ਦੇ ਰਹੇ ਸੀ। ਆਹ ਦੇਖੋ ਬਲੱਡ ਹੀ ਬਲੱਡ ਪੂਰਾ ਸੀਗਾ ਖੂਨ, ਤੇ ਰੂਈ ਦੇ ਪੂਰੇ ਬੰਡਲ। ਆਹ ਦੇਖੋ, ਇਹ ਚਾਦਰਾਂ ਹੈਗੀਆਂ ਖੂਨ ਦੀਆਂ। ਅਸੀਂ ਫੇਰ ਵੀ ਇਹਨਾਂ ਨੂੰ ਕੁਝ ਨਹੀਂ ਕਿਹਾ।
ਕੁਛ ਨਹੀਂ, ਕੋਈ ਅਸੀਂ ਕੁਛ ਨਹੀਂ ਕਿਹਾ।
ਇਹਨਾਂ ਨੇ ਪੈਸੇ ਬਣਾਉਣ ਦੇ ਚੱਕਰ 'ਚ ਸਾਨੂੰ ਹੋਰ ਲੰਬਾ ਖਿੱਚਿਆ ਹੈਗਾ ਕਿ ਵੀ ਇਹਨਾਂ ਤੋਂ ਪੈਸੇ ਖਿੱਚੇ ਜਾਏ ਔਰ ਜਿਵੇਂ ਕਿ ਫਸਣ ਇਹ। ਤੇ ਜਿਹੜਾ ਮੇਨ ਆਏ ਸੀਗੇ ਡਾਕਟਰ, ਉਹ ਅੰਕੁਰ ਬਾਂਸਲ ਸੀਗੇ।
ਕੁਰਤੇ ਦੀ ਫੜੀ ਲਾਂਦਾ ਹੈ। ਮੈਂ ਕਿਹਾ ਸਾਡੇ ਕੋਲ ਇੰਨਾ ਬਜਟ ਨਹੀਂ ਹੈ ਸਰ, ਜੋ ਤੁਸੀਂ ਮੇਰੇ ਤੋਂ ਲਿੱਤਾ ਐਕਸਟਰਾ ਪੈਸਾ ਜਿਹੜਾ ਇਹ ਕਾਂਡ ਕਰਨ ਤੋਂ ਬਾਅਦ, ਉਹ ਸਾਡਾ ਬਿੱਲ ਸਾਨੂੰ ਵਾਪਸ ਕਰ ਦਿਓ ਜਿਹੜੇ ਤੁਸੀਂ ਐਕਸਟਰਾ ਲਿੱਤੇ ਨੇ।
ਕੀ ਜਵਾਬ ਆਇਆ ਜੀ?
ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਸਾਨੂੰ। ਜਿਹੜੀ ਪਾਈਪ ਮੈਂ ਉਰੇ ਪਾਈ ਹੈ ਨਾ, ਇਹ ਬਾਥਰੂਮ ਰਾਹੀਂ ਪਾਣੀ ਪੈਣੀ ਹੈ। ਮੈਂ ਕਿਹਾ ਸਰ ਪਾ ਦਿਓ, ਤੇ ਕਹਿੰਦੇ ਆ ਵੀ ਇਹਦਾ ਖਰਚਾ 50,000 ਰੁਪਏ ਆਊਗਾ ਘੱਟੋ ਘੱਟ, 35,000 ਆਪਰੇਸ਼ਨ ਦਾ ਹੈ। ਮੈਂ ਕਿਹਾ ਸਰ ਜੀ ਇੰਨਾ ਤਾਂ ਲੰਬਾ ਕੰਮ ਹੀ ਨਹੀਂ ਹੈ, ਤੁਸੀਂ 10 ਮਿੰਟ 'ਚ ਉਹ ਕਰਕੇ ਚਲੇ ਗਏ ਸੀਗੇ। ਕਹਿੰਦੇ ਜੀ ਇਹ ਕਰਨਾ ਪੈਣਾ। ਫਿਰ ਅਸੀਂ ਆਯੁਸ਼ਮਾਨ ਕਾਰਡ ਹੁੰਦਾ ਜਿਹੜਾ, ਮੈਂ ਉਹਦੇ ਚੱਕਰ 'ਚ ਫਿਰਿਆ, ਮੈਂ ਕਿਹਾ ਆਯੁਸ਼ਮਾਨ ਚੱਲ ਜੇ ਮੇਰਾ, ਮੇਰੇ ਫਾਦਰ ਦਾ, ਪਰ ਉਹ ਚੱਲਿਆ ਨਹੀਂ। ਫਿਰ ਅਸੀਂ ਉਸ ਤੋਂ ਨਹੀਂ ਕਰਾ ਪਾਏ, ਵਰਨਾ ਸਾਨੂੰ ਤਾਂ ਪਤਾ ਵੀ ਨਹੀਂ ਲੱਗਣਾ ਸੀ, ਉਹਨੇ ਆਪਰੇਸ਼ਨ ਕਰ ਦੇਣਾ ਸੀਗਾ।
ਸਾਨੂੰ ਇਨਸਾਫ
ਇਨਸਾਫ ਚਾਹੀਦਾ। ਮੈਂ 23 ਅਪ੍ਰੈਲ ਨੂੰ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ, ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਮੇਰੀ। ਬਾਹਰ ਪਈ ਹੈ ਦਰਖਾਸਤ ਫੜਾਈ ਕਸੇ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇਹੋ ਜਿਹੇ ਡਾਕਟਰ, ਲਾਲਚੀ ਡਾਕਟਰਾਂ ਦੇ ਜਿਹੜਾ ਹੈ ਨਾ, ਇਹਨਾਂ ਦੇ ਲਾਇਸੈਂਸ ਕੈਂਸਲ ਹੋਵੇ ਇਹੋ ਜਿਹੇ ਬੰਦਿਆਂ ਦਾ, ਜਿਹੜਾ ਲਾਲਚ ਕਰਕੇ ਲੋਕਾਂ ਦੀ ਜਾਨ ਨਾਲ ਖਿਲਵਾੜ ਕਰ ਰਹੇ ਨੇ।